ਆਹ ਪੌਪਲੈਨ ਸ਼ੰਭੂ ਬਾਰਡਰ ਤੋੜਨ ਲਈ ਮੰਗਾਈ ਗਈ ਸੀ, ਪਰ ਪ੍ਰਸ਼ਾਸਨ ਨੇ ਇਹਨੂੰ ਰਾਜਪੁਰੇ ਕੋਲੇ ਜਾ ਕੇ ਰੋਕ ਲਿਆ, ਅੱਗੇ ਲੰਘਣ ਨਹੀਂ ਦਿੱਤਾ। ਪਰ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅਸੀਂ ਜਾਣਦੇ ਹਾਂ, ਪੰਜਾਬ ਸਰਕਾਰ ਵੱਲੋਂ ਕਿਸਾਨ ਮੋਰਚੇ ਵਿੱਚ ਜੇਸੀਬੀਆਂ, ਪੌਕਲੇਨ ਮਸ਼ੀਨਾਂ ਅਤੇ ਵੱਡੇ ਵਾਹਨ ਰੋਕ ਦਿੱਤੇ ਗਏ ਨੇ, ਪਰ ਉੱਥੇ ਹੀ ਬੀਤੀ ਰਾਤ ਕਿਸਾਨਾਂ ਵੱਲੋਂ ਰਾਜਪੁਰੇ ਤੋਂ ਪੌਕਲੇਨ ਮਸ਼ੀਨ ਪ੍ਰਸ਼ਾਸਨ ਤੋਂ ਰਿਹਾ ਕਰਵਾ ਲਈ ਗਈ। ਜੀ ਹਾਂ, ਸ਼ੰਭੂ ਬਾਰਡਰ ਤੋੜਨ ਲਈ ਪੌਕਲੇਨ ਮਸ਼ੀਨ ਮੰਗਵਾਈ ਗਈ ਸੀ, ਜਿਸ ਨੂੰ ਪ੍ਰਸ਼ਾਸਨ ਨੇ ਰਾਜਪੁਰੇ ਹੀ ਰੋਕ ਲਿਆ। ਫਿਰ ਕੀ ਸੀ, ਕਿਸਾਨ ਆਪਣੇ ਟਰੈਕਟਰ, ਟਰਾਲੀਆਂ, ਗੱਡੀਆਂ, ਕਾਰਾਂ ਲੈ ਕੇ ਰਾਜਪੁਰੇ ਪਹੁੰਚ ਗਏ ਅਤੇ ਉੱਥੋਂ ਪੌਕਲੇਨ ਨੂੰ ਰਿਹਾ ਕਰਵਾ ਲਿਆ ਅਤੇ ਹੁਣ ਸ਼ੰਭੂ ਬਾਰਡਰ ਤੇ ਜੇਸੀਬੀ, ਪੌਕਲੇਨ ਮਸ਼ੀਨਾਂ ਦੇਖਣ ਨੂੰ ਮਿਲ ਰਹੀਆਂ ਨੇ, ਜਿਸ ਦੀਆਂ ਕਈ ਵੀਡੀਓਜ਼ ਵੀ ਸੋਸ਼ਲ ਮੀਡੀਆ ਤੇ ਸਾਹਮਣੇ ਆਈਆਂ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਵੱਡੇ ਵਾਹਨਾਂ ਤੇ ਰੋਕ ਲਗਾਈ ਗਈ ਹੈ, ਪਰ ਕਿਸਾਨੀ ਮੋਰਚੇ ਵਿੱਚ ਸਾਨੂੰ ਹਰ ਤਰ੍ਹਾਂ ਦੀ ਮਸ਼ੀਨ ਦੇਖਣ ਨੂੰ ਮਿਲ ਰਹੀ ਹੈ। ਉੱਥੇ ਹੀ ਜੇਕਰ ਆਪਾਂ ਗੱਲ ਕਰੀਏ ਅੱਗੇ ਦੀ ਕਾਰਵਾਈ ਦੀ, ਤਾਂ ਅਪਡੇਟ ਦੇ ਅਨੁਸਾਰ ਪਤਾ ਚੱਲਿਆ ਹੈ ਕਿ ਹਾਲੇ ਕਿਸਾਨ ਲੀਡਰਾਂ ਵੱਲੋਂ ਕੋਈ ਫੈਸਲਾ ਨਹੀਂ ਸੁਣਾਇਆ ਗਿਆ। ਜਿਉਂ ਹੀ ਉਹ ਹਾਮੀ ਭਰਨਗੇ ਤਾਂ ਸ਼ੰਭੂ ਬਾਰਡਰ ਨੂੰ ਤੋੜ ਦਿੱਤਾ ਜਾਵੇਗਾ। ਕਿਸਾਨਾਂ ਦਾ ਕਹਿਣਾ ਹੈ ਕਿ ਸਾਡੇ ਲਈ ਤਾਂ ਇਹ ਖੇਡ ਸਿਰਫ ਦਸ ਪੰਦਰਾਂ ਮਿੰਟਾਂ ਦਾ ਹੈ। ਬਾਕੀ ਅੱਗੇ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ।